waheguru ਜੀ ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਫਕੀਰ ਲੋਕ ਦਰਸ਼ਨ ਕਰ ਰਹੇ ਸਨ ਤੇ ਕੁਝ ਸ਼ਾਹੂਕਾਰ ਵੀ ਦਰਸ਼ਨ ਕਰਨ ਲਈ ਆਏ ਤੇ ਕਹਿਣ ਲੱਗੇ ਕਿ ਸਤਿਗੁਰੂ ਜੀ ਸਾਨੂੰ ਕੋਈ ਉਪਦੇਸ਼ ਦਿਓ, ਪਤਾ ਨਹੀਂ 2 ਜਾਂ 3 ਘੜੀ ਜਿਉਣਾ ਹੈ ਜਾਂ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਬੜੀ ਵੱਡੀ ਉਮੀਦ ਲਾਈ ਰੱਖੀ ਹੈ। ਤਾਂ ਕੋਲ ਬੈਠੇ ਭਾਈ ਮਰਦਾਨੇ ਨੂੰ ਸਤਿਗੁਰਾਂ ਨੇ ਪੁੱਛਿਆ, ਭਾਈ ਮਰਦਾਨਾ ਜੀ, ਤੂੰ ਕਿੰਨੀ ਕੁ ਉਮੀਦ ਰੱਖਦਾ ਹੈ? ਤਾਂ ਕਹਿਣ ਲੱਗਾ, ਮਹਾਰਾਜ, ਇੱਕ ਘੜੀ ਜਿੰਨੀ ਉਮੀਦ ਰੱਖਦਾ ਹਾਂ। ਫਿਰ ਭਾਈ ਬਾਲੇ ਨੂੰ ਪੁੱਛਿਆ ਤਾਂ ਕਹਿਣ ਲੱਗਾ, ਮਹਾਰਾਜ, ਅੱਧੀ ਘੜੀ ਜਿੰਨੀ ਉਮੀਦ ਤਾਂ ਹੈ। ਤਾਂ ਸੁਣ ਕੇ ਸਤਿਗੁਰਾਂ ਨੇ ਕਿਹਾ ਕਿ ਤੁਸੀਂ ਬੜੀ ਆਸ ਰੱਖੀ ਹੈ। ਤੇ ਉਸ ਵਕਤ ਇਹ ਵੈਰਾਗਮਈ ਸ਼ਬਦ ਉਚਾਰਨ ਕੀਤਾ, ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨ ਜਾਣਾ। ਹੇ ਭਾਈ, ਹਮ ਤੋਂ ਭਾਵ ਅਸੀਂ, ਹਮ ਤਮਾਮ ਆਦਮੀ ਮਨੁੱਖ ਜੀਵ, ਇੱਕ ਦਮੀ ਭਾਵ ਦਮ ਦੇ ਹੀ ਮਾਲਕ ਹਾਂ। ਭਾਵ ਜੇ ਤਾਂ ਸਾਹ ਆ ਗਿਆ ਤਾਂ ਜਿਉਂਦੇ ਹਾਂ, ਜੇ ਸਾਹ ਨਾ ਆਇਆ ਤਾਂ ਮੁਰਦੇ ਹਾਂ। ਇਸ ਕਰਕੇ ਅਸੀਂ ਤਾਂ ਮੋਹਤ ਅੱਧੀ ਘੜੀ ਵੀ ਆਪਣੀ ਜ਼ਿੰਦਗੀ ਜਿਉਣ ਦਾ ਮੋਹਲਤ ਸਮਾਂ ਨਹੀਂ ਜਾਣਦੇ। ਨਾਨਕ ਬਿਨਵੈ ਤਿਸੈ ਸਰੇਵਹੁ ਜਾ ਕੇ ਜੀਅ ਪਰਾਣਾ। ਸਤਿਗੁਰੂ ਜੀ ਬਿਨਵੈ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਭਾਈ, ਉਸ ਪਰਮੇਸ਼ਰ ਦਾ ਸਰੇਵੋ ਸਿਮਰਨ ਕਰੋ ਜਿਸ ਦੇ ਸਾਰਿਆਂ ਜੀਵਾਂ ਨੂੰ ਪੁਰਾਣਾ ਪ੍ਰਾਣ ਸਵਾਸ ਦਿੱਤੇ ਹੋਏ ਆ। ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ ਰਹਾਉ। ਹੇ ਅਗਿਆਨ ਕਰਕੇ ਅੰਨੇ ਜੀਵ ਆਪਣੇ ਜੀਵਨਾ ਜ਼ਿੰਦਗੀ ਦੀ ਬਾਬਤ ਵਿਚਾਰ ਕਰਕੇ ਵੇਖ ਕੇ ਇੱਥੇ ਸੰਸਾਰ ਵਿੱਚ ਕਿੰਨੇ ਕੁ ਦਿਨਾਂ ਦਾ ਜਿਉਣਾ ਹੈ। ਅੰਧੇ ਜੀਵ ਨਾ ਵਿਚਾਰ, ਹੇ ਅਗਿਆਨੀ ਜੀਵ ਤੂੰ ਵਿਚਾਰ ਕਰਕੇ ਨਹੀਂ ਦੇਖਦਾ ਕਿਤਨੇ ਕੁ ਦਿਨ ਜਿਉਣਾ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਹੇ ਭਾਈ, ਅਸੀਂ ਤਾਂ ਅਕਾਲ ਪੁਰਖ ਦੇ ਅੱਗੇ ਬੇਨਤੀ ਕਹਿੰਦੇ ਹਾਂ, ਸਾਸ ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ।
ਹੇ ਪਰਮੇਸ਼ਰ, ਸੁਆਸ ਤੇ ਮਾਸ ਸਥੂਲ ਸਰੀਰ ਤੇ ਜੀਉ ਕਹੀਏ ਜੀਵ ਆਤਮਾ, ਇਹ ਸਾਰਾ ਕੁਝ ਤੁਹਾਡਾ ਹੀ ਦਿੱਤਾ ਹੋਇਆ। ਇਸ ਲਈ ਤੂੰ ਭਾਵ ਤੁਸੀਂ ਮੈਨੂੰ ਖਰਾ ਤੇ ਅੰਤ ਪਿਆਰੇ ਲੱਗਦੇ ਹੋ। ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਗਾਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਬਾਣੀ ਦੀ ਸਾਇਰ ਕਾਵ ਵਿੱਚ ਇਸ ਪ੍ਰਕਾਰ ਕਹਿਤ ਉਚਾਰਨ ਕਰਦੇ ਹਾਂ ਕਿ ਹੇ ਸੱਚੇ waheguru, ਤੂੰ ਹੀ ਸਾਰਿਆਂ ਜੀਵਾਂ ਦੀ ਪਰਵਰਦਗਾਰਾ ਪਾਲਣਾ ਕਰਨ ਵਾਲਾ ਹੈ। ਜੇ ਤੂੰ ਕਿਸੈ ਨ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਹੇ ਮੇਰੇ ਸਾਹਿਬਾ ਮਾਲਕ ਪਰਮੇਸ਼ਰ ਜੀ, ਜੇਕਰ ਤੂੰ ਕਿਸੇ ਜੀਵ ਨੂੰ ਨਾਮ ਦੀ ਗਿਆਨ ਦੀ ਦਾਤ ਨਾ ਦੇਵੇ ਤਾਂ ਉਹ ਜੀਵ ਤੇਰੇ ਕੋਲੋਂ ਕੀ ਕੋਈ ਜ਼ਮੀਨ ਆਦਿ ਗਹਿਣੇ ਗਿਰਵੀ ਕੱਢ ਭਾਵ ਰੱਖ ਕੇ ਲੈ ਸਕਦਾ? ਭਾਵ ਤੇਰੇ ਨਾਮ ਗਿਆਨ ਦੀ ਦਾਤ ਧਨ ਪਦਾਰਥ ਆਦਿ ਦੇ ਵੱਟੇ ਨਹੀਂ ਮਿਲਦੀ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲਹਿਣਾ। ਸਤਿਗੁਰੂ ਜੀ ਬਿਨਵੈ ਬੇਨਤੀ ਪੂਰਵਕ ਕਥਨ ਕਰ ਰਹੇ ਆ। ਇਸ ਲਈ ਹੇ ਭਾਈ, ਉਹ ਕਿਛ ਥੋੜੇ ਮਾਤਰ ਕੁਝ ਪਦਾਰਥ ਪਾਈਦਾ ਹੈ ਜੋ ਪੂਰਬਲੇ ਕਰਮਾਂ ਅਨੁਸਾਰ ਪਦਾਰਥ ਲੈਣਾ ਲੈਣ ਦਾ ਲੇਖ ਲਿਖਿਆ ਹੋਇਆ ਹੈ। ਨਾਮ ਖਸਮ ਕਾ ਚਿਤ ਨ ਕੀਆ, ਕਪਟੀ ਕਪਟ ਕਮਾਣਾ। ਹੇ ਭਾਈ, ਖਸਮ ਮਾਲਕ ਪਰਮੇਸ਼ਰ ਦਾ ਨਾਮ ਜੀਵ ਨੇ ਚੇਤੇ ਨਹੀਂ ਕੀਤਾ, ਸਗੋਂ ਕਪਟੀ ਛਲੀਆ ਹੋ ਕੇ ਕਪਟ ਛਲ ਫਰੇਬ ਵਾਲੀਆਂ ਗੱਲਾਂ ਨੂੰ ਹੀ ਕਮਾਉਂਦਾ ਰਹਿੰਦਾ, ਪਾਪ ਕਰਮ ਹੀ ਕਰਦਾ ਰਹਿੰਦਾ। ਜਮ ਦੁਆਰ ਜਾ ਪਕੜ ਚਲਾਇਆ ਤਾ ਚੱਲਦਾ ਪਛਤਾਣਾ। ਜਦੋਂ ਸਾਹ ਮੁੱਕਿਆ ਅਖੀਰ ਵੇਲੇ ਪਰਮੇਸ਼ਰ ਦੇ ਭਾਣੇ ਅਨੁਸਾਰ ਜੀਵ ਦੇ ਸੂਖਮ ਸਰੀਰ ਨੂੰ ਪਕੜ ਫੜ ਕੇ ਜਮਾਂ ਦੇ ਦੁਆਰ ਦਰਵਾਜ਼ੇ ਵੱਲ ਚਲਾਇਆ ਤੋਰਿਆ ਗਿਆ, ਤਦੋਂ ਪਰਲੋਕ ਨੂੰ ਚੱਲਦਾ ਹੋਇਆ ਪਸ਼ਚਾਤਾਪ ਕਰਦਾ ਹੈ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਅਸੀਂ ਤਾਂ ਇਹੋ ਹੀ ਸਿੱਖਿਆ ਦਿੰਦੇ ਹਾਂ ਕਿ ਜਦੋਂ ਤੱਕ ਦੁਨੀਆ ਸੰਸਾਰ ਵਿੱਚ ਰਹਿਣਾ ਕਰੀਏ, ਉਤਨਾ ਚਿਰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੇ ਨਾਲ ਸੰਗਤ ਵਿੱਚ ਜਾ ਕੇ ਕੁਝ ਪਰਮੇਸ਼ਰ ਦਾ ਜਸ ਸਰਵਣ ਕਰੀਏ ਤੇ ਜੇ ਕੁਝ ਕਹਿਣ ਦੀ ਸ਼ਕਤੀ ਹੋਵੇ ਤਾਂ ਪਰਮੇਸ਼ਰ ਦੇ ਜਸ ਨੂੰ ਕਹਿਣਾ ਕਰੀਏ। ਭਾਲ ਰਹੇ ਹਮ ਰਹਿਣ ਨ ਪਾਇਆ, ਜੀਵਤਿਆ ਮਰ ਰਹੀਐ।
ਹਮ ਅਸੀਂ ਸਾਰੇ ਸੰਸਾਰ ਨੂੰ ਭਾਲ ਖੋਜ ਰਹੇ ਹਾਂ, ਪਰ ਸੰਸਾਰ ਵਿੱਚ ਕਿਤਨੇ ਰਿਖੀ ਮੁਨੀ ਅਵਤਾਰ ਆਪਣੇ ਮੱਤਾਂ ਪੰਥਾਂ ਨੂੰ ਚਲਾਉਣ ਵਾਲੇ ਆਦਿ ਹੋਏ, ਕਿਸੇ ਨੇ ਵੀ ਸਰੀਰ ਕਰਕੇ ਰਹਿਣਾ ਨਹੀਂ ਪਾਇਆ। ਇਸ ਕਰਕੇ ਜੀਵਤ ਭਾਵ ਤੋਂ ਮਰ ਕੇ ਰਹਿਣਾ ਕਰੀਏ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕਰਤਾਰਪੁਰ ਸਾਹਿਬ ਵਿੱਚ ਸਿੱਖਾਂ ਨੇ ਕੁਝ ਪ੍ਰਸ਼ਨ ਕੀਤੇ, ਉਹਨਾਂ ਦੇ ਉੱਤਰ ਵਿੱਚ ਸਤਿਗੁਰੂ ਜੀ ਘਰ ਦੂਸਰੇ ਸੁਰਤਾਲ ਵਿੱਚ ਸ਼ਬਦ ਉਚਾਰਨ ਕਰਦੇ ਆ। ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਪ੍ਰਸਾਦ ਕਹੀਏ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਿੱਖਾਂ ਵੱਲੋਂ ਕੀਤੇ ਪ੍ਰਸ਼ਨ ਨੂੰ ਪਹਿਲਾਂ ਸਤਿਗੁਰੂ ਜੀ ਆਪ ਬਾਣੀ ਵਿੱਚ ਰਚਨਾ ਕਰਦੇ ਆ। ਕਿਉ ਸਿਮਰੀ ਸਿਵਰਿਆ ਨਹੀਂ ਜਾਏ, ਤਪੈ ਹਿਆਉ ਜੀਅੜਾ ਬਿਲ ਲਾਏ। ਹੇ ਸਤਿਗੁਰੂ ਜੀ, ਪਰਮੇਸ਼ਰ ਦਾ ਸਿਮਰਨ ਨਹੀਂ ਕੀਤਾ ਜਾਂਦਾ, ਉਸ ਨੂੰ ਕਿਵੇਂ ਸਿਮਰਨਾ ਕਰੀਏ? ਕਿਉਂਕਿ ਸਿਮਰਨ ਤੋਂ ਬਗੈਰ ਹਿਆਉ ਹਿਰਦਾ ਈਰਖਾ ਨਾਲ ਤਪਦਾ ਰਹਿੰਦਾ ਹੈ ਤੇ ਜੀਅੜਾ ਜੀਵ ਤ੍ਰਿਸ਼ਨਾ ਕਰਕੇ ਵਿਛੋੜੇ ਕਰਕੇ ਬਿਲ ਲਾਏ ਵਿਰਲਾਪ ਕਰਦਾ ਰਹਿੰਦਾ ਹੈ। ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰਿਐ ਚੰਗਾ ਕਿਉ ਹੋਏ। ਜੋ ਸੱਚਾ ਪਰਮੇਸ਼ਰ ਸਾਰੇ ਜਗਤ ਨੂੰ ਸਿਰਜਣ ਵਾਲਾ, ਭਾਵ ਪੈਦਾ ਕਰਨ ਵਾਲਾ ਹੈ ਤੇ ਫੇਰ ਜੀਵਾਂ ਦੇ ਅੰਗਾਂ ਪ੍ਰਤੰਗਾਂ ਨੂੰ ਸਵਾਰਨ ਵਾਲਾ ਹੈ, ਉਸ ਸੱਚੇ ਪਰਮੇਸ਼ਰ ਦੀ ਵਡਿਆਈ ਕਰਨੀ ਚਾਹੀਦੀ ਹੈ। ਉਸ ਪਰਮੇਸ਼ਰ ਨੂੰ ਭੁੱਲਣੇ ਕਰਕੇ ਜੀਵ ਦਾ ਚੰਗਾ ਭਲਾ ਕਿਵੇਂ ਹੋਵੇਗਾ? ਜੀਵ ਦਾ ਸੁਭਾਅ ਚੰਗਾ ਕਿਵੇਂ ਹੋ ਸਕਦਾ? ਅੱਗੇ ਹੁਣ ਉੱਤਰ ਦਿੰਦੇ ਆ। ਹਿਕਮਤ ਹੁਕਮ ਨ ਪਾਇਆ ਜਾਏ। ਹੇ ਭਾਈ, ਹਿਕਮਤ ਹੁੰਦਾ ਚਤੁਰਾਈ, ਹਿਕਮਤ ਹਕੀਮੀ ਦਵਾਈ ਆਦਿ ਬਣਾਉਣੀਆਂ ਸਿੱਖ ਲੈਣ ਦੇ ਨਾਲ ਤੇ ਹੁਕਮ ਕਰਕੇ ਉਹ ਪਰਮੇਸ਼ਰ ਪਾਇਆ ਨਹੀਂ ਜਾਂਦਾ। ਕਿਉ ਕਰ ਸਾਚ ਮਿਲਉ ਮੇਰੀ ਮਾਏ ਰਹਾਉ। ਹੇ ਮੇਰੀ ਮਾਏ ਮਾਤਾ ਰੂਪ ਸੰਤ ਜਨੋ, ਉਸ ਸੱਚੇ ਪਰਮੇਸ਼ਰ ਨਾਲ ਕਿਵੇਂ ਮਿਲਣਾ ਕਰਾਂ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰ ਰਹੇ ਆ। ਵਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ। ਜਿੱਥੇ ਪਰਮੇਸ਼ਰ ਦੇ ਨਾਮ ਰੂਪ ਵਖਰ ਪਦਾਰਥ ਦਾ ਸਤਸੰਗ ਵਿੱਚ ਸਰਵਣ ਹੁੰਦਾ, ਉੱਥੇ ਸਤਸੰਗ ਵਿੱਚ ਉਪਦੇਸ਼ ਸਰਵਣ ਕਰਨ ਵਾਲਿਆਂ ਦੇ ਦਰਸ਼ਨ ਵੇਖਣ ਲਈ ਕੋਈ ਵਿਰਲਾ ਪੁਰਖ ਹੀ ਜਾਂਦਾ ਹੈ। ਉਸ ਨਾਮ ਨੂੰ ਨਾ ਕੋਈ ਚਾਖੈ ਚੱਖਦਾ ਸਰਵਣ ਕਰਦਾ, ਨਾ ਕੋਈ ਖਾਏ ਖਾਂਦਾ ਧਾਰਨ ਕਰਦਾ, ਭਾਵ ਅਭਿਆਸ ਕਰਦਾ।
ਲੋਕ ਪਤੀਣੈ ਨਾ ਪਤ ਹੋਏ, ਨਾ ਤਾ ਪਤ ਰਹੈ ਰਾਖੈ ਜਾ ਸੋਏ। ਸੰਸਾਰੀ ਲੋਕਾਂ ਦੇ ਪਤੀਜਣੇ ਕਰਕੇ ਕਿ ਬੜਾ ਗਿਆਨੀ ਜਾਂ ਸੰਤ ਹੈ, ਇਉਂ waheguru ਦੀ ਦਰਗਾਹ ਵਿੱਚ ਜੀਵ ਇੱਜ਼ਤ ਵਾਲਾ ਨਹੀਂ ਹੋ ਸਕਦਾ। ਪਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜੀਵ ਦੀ ਤਦੋਂ ਹੀ ਪਤ ਇੱਜ਼ਤ ਰਹਿ ਸਕਦੀ ਆ ਤਾਂ ਜੀਵ ਦੀ ਪਤੀ ਪਰਮੇਸ਼ਰ ਨਾਲ ਆਤਮਾਕਾਰ ਬਿਰਤੀ ਹੋ ਕੇ ਰਹਿ ਸਕਦੀ ਆ, ਜਦੋਂ ਕਿ ਉਹ waheguru ਜੀਵ ਦਾ ਨਿਰਬਿਕਾਰ ਜੀਵਨ ਵੇਖ ਕੇ ਪਤ ਇੱਜ਼ਤ ਰੱਖਣਾ ਕਰੇ, ਫਿਰ ਐਸੀ ਪਤ ਹੁੰਦੀ ਹੈ। ਜਹ ਦੇਖਾ ਤਹ ਰਹਿਆ ਸਮਾਏ, ਤੁਧ ਬਿਨ ਦੂਜੀ ਨਾਹੀ ਜਾਏ। ਜਿੱਥੇ ਵੀ ਦੇਖਾਂ ਵੇਖਣਾ ਕਰੀਏ, ਉੱਥੇ ਹੀ ਪਰਮੇਸ਼ਰ ਸਮਾ ਭਾਵ ਵਿਆਪਕ ਹੋ ਰਿਹਾ ਦੇਖੀਦਾ। ਹੇ ਪਰਮੇਸ਼ਰ, ਤੈਨੂੰ ਮਿਲਣ ਵਾਸਤੇ ਤੁਹਾਡੇ ਤੋਂ ਬਗੈਰ ਹੋਰ ਕੋਈ ਦੂਸਰੀ ਜਗ੍ਹਾ ਹੀ ਨਹੀਂ ਹੈ। ਜੇ ਕੋ ਕਰੇ ਕੀਤੈ ਕਿਆ ਹੋਏ, ਜਿਸ ਨੂੰ ਬਖਸ਼ੇ ਸਾਚਾ ਸੋਏ। ਜੇਕਰ ਕੋਈ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਚਤੁਰਾਈ ਨਾਲ ਯਤਨ ਕਰ ਵੀ ਲਵੇ ਤਾਂ ਉਸਦੇ ਕੀਤੈ ਕਹੀਏ ਕੀਤੇ ਯਤਨਾਂ ਨਾਲ ਕੀ ਹੋ ਸਕਦਾ? ਭਾਵ ਕੋਈ ਲਾਭ ਨਹੀਂ ਹੁੰਦਾ। ਉਹ ਪੁਰਖ ਸੱਚੇ ਪਰਮੇਸ਼ਰ ਨੂੰ ਪ੍ਰਾਪਤ ਕਰ ਸਕਦਾ ਹੈ ਜਿਸ ਨੂੰ ਆਪ ਗੁਰਾਂ ਦੁਆਰਾ ਨਾਮ ਦਾ ਦਾਨ ਬਖਸ਼ ਦੇਵੇ। ਹੁਣ ਉਠ ਚੱਲਣਾ ਮੋਹਤ ਕਿਤਾਲ, ਕਿਆ ਮੋਹ ਦੇਸਾ ਗੁਣ ਨਹੀਂ ਨਾਲ। ਇਤਨਾ ਜੀਵ ਨੂੰ ਵਿਰਾਗ ਚਿੱਤ ਵਿੱਚ ਹੋਣਾ ਚਾਹੀਦਾ ਕਿ ਇਸੇ ਵੇਲੇ ਹੀ ਸੰਸਾਰ ਤੋਂ ਉੱਠ ਕੇ ਪਰਲੋਕ ਨੂੰ ਚਲੇ ਜਾਣਾ। ਮੋਹਤ ਅੱਧੀ ਘੜੀ ਦਾ ਕੀ ਅਰਸਾ ਹੈ, ਇਥੋਂ ਤਾਂ ਤਾਲ ਤਤ ਕਾਲ ਹੀ ਚਲੇ ਜਾਣਾ ਹੈ। ਇਹ ਜੀਵ ਪਰਲੋਕ ਵਿੱਚ ਜਾ ਕੇ ਕਿਹੜਾ ਮੂੰਹ ਦੇਵੇਗਾ, ਭਾਵ ਕਿਹੜਾ ਮੂੰਹ ਦਿਖਾਵੇਗਾ, ਕਿਉਂਕਿ ਇਸ ਦੇ ਨਾਲ ਸਾਥ ਪਰਲੋਕ ਵਿੱਚ ਲਿਜਾਣ ਲਈ ਕੋਈ ਵੀ ਨਿਮਰਤਾ, ਪ੍ਰੇਮ ਆਦਿ ਗੁਣ ਨਹੀਂ। ਜੈਸੀ ਨਦਰ ਕਰੇ ਤੈਸਾ ਹੋਏ, ਵਿਣ ਨਦਰੀ ਨਾਨਕ ਨਹੀਂ ਕੋਏ। ਜਿਹੋ ਜਿਹੀ waheguru ਨਿਸ਼ਕਾਮ ਕਰਮਾਂ ਅਨੁਸਾਰ ਕਿਰਪਾ ਨਦਰ ਦ੍ਰਿਸ਼ਟੀ ਕਰਦਾ ਹੈ, ਤਿਹੋ ਜਿਹਾ ਜੀਵ ਨੂੰ ਫਲ ਪ੍ਰਾਪਤ ਹੁੰਦਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ waheguru ਦੀ ਨਦਰੀ ਦ੍ਰਿਸ਼ਟੀ ਤੋਂ ਬਾਹਰ ਕਿਸੇ ਨੂੰ ਕੋਈ ਵੀ ਫਲ ਪ੍ਰਾਪਤ ਨਹੀਂ ਹੁੰਦਾ। ਸੋ ਅੰਕਾਂ ਦਾ ਜੋ ਵੇਰਵਾ ਇੱਥੋਂ ਤੱਕ ਆਇਆ ਪਹਿਲੇ ਪਾਤਸ਼ਾਹ ਦਾ ਧਨਾਸਰੀ ਰਾਗ ਵਿੱਚ, ਇਹ ਚਾਰ ਜੋ ਥੱਲੇ ਲਿਖਿਆ ਹੈ, ਇਹ ਚਾਰ ਪਦਿਆਂ ਵਾਲਾ ਸ਼ਬਦ ਸੀ। ਸੋ ਪਹਿਲਾ ਦੂਸਰੇ ਸੁਰਤਾਲ ਵਿੱਚ ਗਾਇਨ ਕੀਤਾ ਇਹ ਪਹਿਲਾ ਸ਼ਬਦ ਹੈ ਜੋ ਏਕਾ ਪਿਆ ਹੈ। ਸੋ ਜਿਨ੍ਹਾਂ ਨੇ ਪੋਥੀਆਂ ਪ੍ਰਕਾਸ਼ ਕੀਤੀਆਂ ਹੋਣ ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋ ਸਕਦਾ ਹੈ। ਸੋ ਜੋ ਤਿੰਨ ਅੰਕ ਪਿਆ ਹੈ, ਇੱਥੇ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਤਿੰਨ ਸ਼ਬਦ ਹੋਏ ਹਨ। ਅੱਗੇ ਤੀਸਰੇ ਪਾਤਸ਼ਾਹ ਦਾ ਸ਼ਬਦ ਪ੍ਰਾਰੰਭ ਹੋ ਰਿਹਾ। ਧਨਾਸਰੀ ਮਹੱਲਾ ਤੀਜਾ।
ਜਦੋਂ ਤੀਸਰੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਮਾਲਕ ਹੋਏ ਤਾਂ ਉਸ ਵੇਲੇ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਪਰੋਕਤ ਸ਼ਬਦ ਕਿਉਂ ਸਿਮਰੀ ਦੀ ਸਮਝ ਨਹੀਂ ਪਈ। ਹਿਰਦਾ ਈਰਖਾ ਰੂਪੀ ਅੱਗ ਕਰਕੇ ਤਪਦਾ ਰਹਿੰਦਾ ਹੈ, ਕਿਵੇਂ ਸ਼ਾਂਤ ਹੋਵੇ ਤੇ ਕਿਵੇਂ ਪਰਮੇਸ਼ਰ ਦਾ ਨਾਮ ਸਿਮਰਿਆ ਜਾਵੇ? ਤਾਂ ਸਤਿਗੁਰਾਂ ਨੇ ਉੱਤਰ ਦਿੰਦਿਆਂ ਸ਼ਬਦ ਉਚਾਰਨ ਕੀਤਾ, ਨਦਰ ਕਰੇ ਤਾ ਸਿਮਰਿਆ ਜਾਏ, ਆਤਮਾ ਦਰਵੈ ਰਹਿ ਲਿਵ ਲਾਏ। ਹੇ ਭਾਈ, ਜਦੋਂ ਪਰਮੇਸ਼ਰ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਨਦਰ ਦ੍ਰਿਸ਼ਟੀ ਕਰਦਾ ਹੈ, ਤਦ ਪਰਮੇਸ਼ਰ ਦਾ ਸਿਮਰਨ ਕੀਤਾ ਜਾਂਦਾ ਹੈ ਅਤੇ ਆਤਮਾ ਮਨ ਦਰਵੈ ਢਲ ਜਾਂਦਾ ਤੇ ਫਿਰ ਹਰ ਵਕਤ ਹੀ ਜੀਵ ਨਾਮ ਵਿੱਚ ਬਿਰਤੀ ਲਾ ਕੇ ਰਹਿੰਦਾ ਹੈ। ਭਾਵ ਹਰ ਵਕਤ ਨਾਮ ਵਿੱਚ ਬਿਰਤੀ ਜੋੜੀ ਰੱਖਦਾ, ਹਰ ਵਕਤ ਨਾਮ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਰਹਿਣੇ ਕਰਕੇ ਆਤਮਾ ਦਰਵੈ ਨਰਮ ਭਾਵ ਨਿਮਰਤਾ ਦੇ ਸਹਿਤ ਹੋ ਜਾਂਦਾ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਫਿਰ ਜੀਵ ਆਤਮਾ ਤੇ ਪਰਾਤਮਾ ਬ੍ਰਹਮ ਨੂੰ ਇੱਕ ਸਰੂਪ ਹੀ ਸਮਝਣਾ ਕਰੇ। ਜੀਵ ਆਪਣੀ ਪਰਤਕ ਜੋਤ ਤੇ ਪਰਾਤਮਾ ਅਦਵੈਤ ਜੋਤੀ ਸਰੂਪ ਦੋਨਾਂ ਦਾ ਵਾਚ ਵਾਚਕ ਭਾਗ ਛੱਡ ਕੇ ਏਕਤਾ ਕਰੇ ਅਤੇ ਜੋ ਜੀਵ ਦੀ ਖਟ ਵਿਕਾਰਾਂ ਕਰਕੇ ਅਲਪਗਤਾ ਤੇ ਈਸ਼ਰ ਦੀ ਛੇ ਗੁਣਾ ਕਰਕੇ ਸਰਬਗਤਾ ਹੈ, ਇਸ ਹਿਰਦੇ ਦੇ ਅੰਦਰ ਦੀ ਦੁਬਿਧਾ ਦੁਪਾਸੀ ਬਿਰਤੀ ਨੂੰ, ਬ੍ਰਹਮ ਤੇ ਜੀਵ ਵਿੱਚ ਪੜਦਾ ਪਾਉਣ ਵਾਲੀ ਦੁਬਿਧਾ ਨੂੰ ਗੁਰਾਂ ਦੇ ਸ਼ਬਦ ਦੁਆਰਾ ਗਿਆਨ ਪ੍ਰਾਪਤ ਕਰਕੇ ਅੰਦਰੋਂ ਹੀ ਮਾਰ ਦੇਵੇ। ਗੁਰ ਪ੍ਰਸਾਦੀ ਪਾਇਆ ਜਾਏ। ਗੁਰ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ waheguru ਪਾਇਆ ਜਾਂਦਾ ਹੈ ਅਤੇ ਹਰ ਸਿਉ ਚਿਤ ਲਾਗੈ ਫਿਰ ਕਾਲ ਨ ਖਾਏ। ਰਹਾਉ। ਹਰੀ ਪਰਮੇਸ਼ਰ ਦੇ ਨਾਮ ਨਾਲ ਚਿੱਤ ਹਿਰਦੇ ਦੇ ਲੱਗਣੇ ਭਾਵ ਜੁੜਨੇ ਕਰਕੇ ਫਿਰ ਕਾਲ ਨਹੀਂ ਖਾ ਸਕਦਾ, ਭਾਵ ਭਖਣ ਨਹੀਂ ਕਰ ਸਕਦਾ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸੱਚ ਸਿਮਰਿਐ ਹੋਵੈ ਪਰਗਾਸ, ਤਾ ਤੇ ਵਿਖਿਆ ਮਹਿ ਰਹੈ ਉਦਾਸ। ਸੱਚੇ ਨਾਮ ਦੇ ਸਿਮਰਿਐ ਸਿਮਰਨੇ ਕਰਕੇ ਹਿਰਦੇ ਵਿੱਚ ਪ੍ਰਗਾਸ ਪ੍ਰਕਾਸ਼ ਭਾਵ ਗਿਆਨ ਹੁੰਦਾ ਹੈ। ਉਸ ਪ੍ਰਕਾਸ਼ ਹੋਣ ਤੋਂ ਹੀ ਮਾਇਆ ਵਿੱਚ ਵਰਤਦਾ ਹੋਇਆ ਚਿੱਤ ਉਦਾਸ ਉਪਰਾਮ ਰਹਿੰਦਾ ਹੈ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਸੱਚੇ ਗੁਰਾਂ ਦੀ ਐਸੀ ਇਹੋ ਜਿਹੀ ਵੱਡੀ ਵਡਿਆਈ ਮਹਿਮਾ ਹੈ, ਜਿਸ ਕਰਕੇ ਪੁੱਤਰ ਤੇ ਕਲੱਤਰ ਇਸਤਰੀ ਆਦਿਕ ਪਰਿਵਾਰ ਦੇ ਵਿੱਚ ਰਹਿੰਦਿਆਂ ਹੀ ਗਤ ਮੁਕਤੀ ਪਾ ਲਈਦੀ ਹੈ। ਜੇ ਬ੍ਰਹਮ ਗਿਆਨ ਰੂਪੀ ਪੁੱਤਰ ਭਗਤੀ ਰੂਪੀ ਇਸਤਰੀ ਹੋਵੇ ਤਾਂ ਇਸ ਦੇ ਦੇਹ ਦੇ ਵਿੱਚ ਹੁੰਦਿਆਂ ਮੁਕਤੀ ਪਾ ਲਈਦੀ। ਐਸੀ ਸੇਵਕ ਸੇਵਾ ਕਰੈ, ਜਿਸ ਕਾ ਜੀਉ ਤਿਸ ਆਗੈ ਧਰੈ।
ਇਹੋ ਜਿਹੀ ਸੇਵਕ ਦਾਸਾ ਭਾਵ ਧਾਰ ਕੇ ਟਹਿਲ ਕਰੇ ਜਿਸ ਤੇ waheguru ਪ੍ਰਸੰਨ ਹੋ ਜਾਵੇ। ਜਿਸ waheguru ਦਾ ਆਪਾਂ ਨੂੰ ਜੀ ਦਾਨ ਦਿੱਤਾ ਹੋਇਆ, ਉਸ ਦੇ ਅੱਗੇ ਮਨ ਤਨ ਧਨ ਅਰਪ ਦੇਵੇ। ਸਾਹਿਬ ਭਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਰਵਾਣ। ਸਾਹਿਬ ਭਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਾਵੈ ਮਾਣ। ਜੇ ਸਾਹਿਬ ਮਾਲਕ ਪਰਮੇਸ਼ਰ ਨੂੰ ਭਾ ਜਾਵੇ ਤਾਂ ਉਸ ਸੇਵਕ ਦਾ ਸਭ ਕੁਝ ਅਰਪਣ ਕੀਤਾ ਪ੍ਰਵਾਨਿਕ ਸਫਲਾ ਹੁੰਦਾ ਅਤੇ ਉਹ ਸੇਵਕ ਦਾਸ ਪ੍ਰਭੂ ਦੀ ਦਰਗਹਿ ਨਿਆਏ ਸਭਾ ਸੱਚਖੰਡ ਵਿੱਚ ਵੀ ਮਾਣ ਸਤਿਕਾਰ ਪਾਉਂਦਾ ਹੈ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਹੇ ਭਾਈ, ਜੋ ਪੁਰਖ ਸਤਿਗੁਰਾਂ ਦੀ ਗੁਰ ਸ਼ਬਦ ਰੂਪ ਮੂਰਤ ਸਰੂਪ ਹਿਰਦੈ ਚਿੱਤ ਵਿੱਚ ਵਸਾਉਂਦਾ ਹੈ, ਜੈਸਾ ਕਿ ਭਾਈ ਗੁਰਦਾਸ ਜੀ ਕਥਨ ਕਰਦੇ ਹਨ ਆਪਣੀ ਵਾਰ 32ਵੀਂ ਪੌੜੀ ਦੂਸਰੀ ਵਿੱਚ, ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਸਮਸਰ ਪਰਵਾਣਾ। ਉਹ ਜੋ ਵੀ ਮਨ 'ਚ ਇੱਛਾ ਕਰੇਗਾ, ਉਹੀ ਧਰਮ ਅਰਥ ਕਾਮ ਮੋਖ ਆਦਿ ਫਲ ਪਾ ਲਵੇਗਾ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਮ ਤੇ ਕੈਸਾ ਡਰੈ। ਜਿਸ ਉੱਤੇ ਸੱਚਾ ਸਾਹਿਬ ਮਾਲਕ ਪਰਮੇਸ਼ਰ ਕਿਰਪਾ ਦਇਆ ਦ੍ਰਿਸ਼ਟੀ ਕਰ ਦੇਵੇ, ਉਹ ਸੇਵਕ ਦਾਸ ਬਣ ਕੇ ਰਾਗ ਦਵੈਖ ਤੋਂ ਮਾਣ ਅਭਿਮਾਨ ਆਦਿ ਤੋਂ ਰਹਿਤ ਹੋ ਜਾਂਦਾ ਹੈ। ਫਿਰ ਉਹ ਜਮਾਂ ਦੇ ਕੈਸਾ ਕਿਸ ਤਰ੍ਹਾਂ ਡਰ ਸਕਦਾ, ਭਾਵ ਉਸ ਨੂੰ ਜਮਾਂ ਦਾ ਭੈ ਨਹੀਂ ਰਹਿੰਦਾ। ਭਨਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਉ ਧਰੇ ਪਿਆਰ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਭਨਤ ਕਥਨ ਕਰਦੇ ਆ ਕਿ ਉਹ ਸੇਵਕ ਸੱਚ ਸਰੂਪ ਦੀ ਵਿਚਾਰ ਕਰੇ, ਗੁਰਾਂ ਦੁਆਰਾ ਤਤ ਮਿੱਥਿਆ ਦਾ, ਸੱਤ ਅਸੱਤ ਦਾ ਵਿਚਾਰ ਕਰੇ ਅਤੇ ਸੱਚੀ ਅਕਾਲ ਗੋ ਬਾਣੀ ਨਾਲ ਪਿਆਰ ਧਾਰਨਾ ਕਰੇ, ਪਾਉਣਾ ਕਰੇ। ਤਾ ਕੋ ਪਾਵੈ ਮੋਖ ਦੁਆਰ, ਜਪ ਤਪ ਸਭ ਇਹੋ ਸ਼ਬਦ ਹੈ ਸਾਰ। ਤਾਂ ਤਦੋਂ ਕੋਈ ਕਹਿੰਦੇ ਪੁਰਖ ਮੁਕਤੀ ਦਾ ਦੁਆਰ ਗਿਆਨ ਪਾ ਸਕਦਾ ਹੈ, ਸੰਸਾਰ ਰੂਪੀ ਦੁਆਰ ਤੋਂ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਪਾ ਸਕਦਾ ਹੈ। ਸਾਰਿਆਂ ਜਪਾ ਤਪਾ ਨਾਲੋਂ ਇਹ ਗੁਰਾਂ ਦਾ ਸ਼ਬਦ ਉਪਦੇਸ਼ ਹੀ ਸਾਰ ਸ੍ਰੇਸ਼ਟ ਹੈ। ਇਹ ਸਾਰ ਸ੍ਰੇਸ਼ਟ ਗੁਰ ਸ਼ਬਦ ਹੀ ਅਸਲੀ ਜਪ ਤਪ ਹੈ, ਜੋ ਸ਼ਬਦ ਬ੍ਰਹਮ ਦਾ ਸਾਰ ਸੰਭਾਲਣਾ ਹੈ। ਇਹੋ ਹੀ ਸਾਰੇ ਜਪ ਤਪ ਸਮਝੋ, ਜਿਹੜਾ ਗੁਰ ਸ਼ਬਦ ਨੂੰ ਸਿਮਰਨਾ ਹੈ। ਇਸ ਕਰਕੇ ਹੀ ਸਾਰੇ ਜਪ ਤਪ ਸਫਲੇ ਹੁੰਦੇ ਆ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।